ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੈਲੋ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚਿਕਨ ਬਣਾਉਣ ਲੱਗੇ ਹਾਂ ਤੇ ਚਿਕਨ ਦੀ ਵੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਦਿਖਾਉਂਦੇ ਵੀ ਤੁਹਾਨੂੰ ਕਿਵੇਂ ਬਣਦਾ। ਤੇ ਇਹ ਹੈਗੀ ਆ ਰੈੱਡ ਥਾਈ ਕਰੀ ਆ ਜਿਹੜੀ ਅਸੀਂ ਟਰਾਈ ਕਰਨ ਲੱਗੇ ਹਾਂ, ਫਸਟ ਟਾਈਮ ਟਰਾਈ ਕਰਨ ਲੱਗੇ ਹਾਂ। ਤੁਹਾਨੂੰ ਵੀ ਕਰਾਉਂਦੇ ਹਾਂ, ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਨਾਲ ਨਾਲ ਵਲੌਗ ਬਣਾਉਂਦੇ ਹਾਂ ਤੇ ਗੱਲਾਂ ਬਾਤਾਂ ਕਰਦੇ ਹਾਂ। ਇਹ ਦੱਸਾਂਗੇ ਟਿੰਮੀ ਕਿ ਚਿਕਨ ਕਿਹੜਾ ਯੂਜ਼ ਕੀਤਾ, ਫਿਰ ਤੁਹਾਨੂੰ ਉਸ ਹਿਸਾਬ ਨਾਲ ਮਤਲਬ ਕਿ ਦੱਸ ਸਕਦੇ ਆ ਕਿਹੜਾ ਚਿਕਨ ਯੂਜ਼ ਕਰਨਾ। ਮੋਸਟਲੀ ਇੱਥੇ ਜਿੱਦਾਂ chicken Thai Thai fillet use ਕੀਤਾ, ਥਾਈ ਫਿਲਟ ਯੂਜ਼।
Thai fillet use ਕੀਤਾ, ਥਾਈ ਫਿਲਟ, ਕਿਉਂਕਿ ਉਹ ਜ਼ਿਆਦਾ ਕ੍ਰਿਸਪੀ ਬਣਦਾ, ਇਸ ਕਰਕੇ ਥਾਈ ਫਿਲਟ ਯੂਜ਼ ਕਰਦੇ।
ਠੀਕ ਆ। ਤੇ ਚਿਕਨ ਬ੍ਰੈਸਟ ਜਿਹੜਾ ਵਾ ਉਹ ਇੰਨਾ ਅੱਛਾ ਨਹੀਂ ਹੁੰਦਾ।
ਹਮ, ਉਹ ਥੋੜਾ ਬਲੈਂਡ ਜਿਹਾ ਹੁੰਦਾ, ਹਾਂ, ਇਸ ਕਰਕੇ ਉਹ ਯੂਜ਼ ਨਹੀਂ ਕਰਦੇ, ਇਹਦੇ ਕਰਕੇ।
ਹਾਂ, ਠੀਕ ਆ, ਠੀਕ ਆ। ਇੱਧਰ ਅਸੀਂ ਚਿਕਨ ਜਿਹੜਾ ਕੱਟ ਕੇ ਰੱਖ ਲਿਆ। ਇਹਦੇ ਥਾਈ ਫਿਲਟ ਦੇ ਤੁਹਾਨੂੰ ਥੋੜ੍ਹਾ ਜਿਹਾ ਪੀਸਿਸ ਜਿਹੜੇ ਵੱਡੇ ਮਿਲਦੇ ਆ ਤੇ ਤੁਹਾਨੂੰ ਛੋਟੇ ਕਰਕੇ ਜਿਹੜੇ ਆ ਉਹ ਰੱਖਣੇ ਪੈਂਦੇ ਆ। ਇੱਥੇ ਅਸੀਂ ਰੱਖ ਲਿਆ। ਇੱਧਰ ਆਪਣਾ ਚਿਕਨ ਜਿਹੜਾ ਅਸੀਂ ਵਿੱਚ ਪਾ ਦਿੱਤਾ ਵਾ, ਇਹ 'ਚ ਥੋੜ੍ਹਾ ਜਿਹਾ ਆਇਲ ਪਾ ਕੇ ਤੇ ਚਿਕਨ ਨੂੰ ਭੁੰਨਣ ਵਾਸਤੇ ਰੱਖ ਦਿੱਤਾ। ਤੇ ਚਿਕਨ ਦਾ ਕਲਰ ਚੇਂਜ ਹੋ ਰਿਹਾ ਨਾਲ ਨਾਲ, ਤੇ ਨਾਲ ਨਾਲ ਹੀ ਮਤਲਬ ਕਿ ਪਾਣੀ ਵੀ ਛੱਡਿਆ ਹੋਇਆ ਚਿਕਨ ਨੇ। ਚਿਕਨ ਨੇ ਆਪਣੇ ਪਾਣੀ 'ਚ ਹੀ ਭੁੱਜਿਆ ਜਾਣਾ ਤੇ ਤੈਨੂੰ ਤਾਂ ਅਸੀਂ ਇਹਨੂੰ ਇੱਦਾਂ ਹੀ ਛੱਡ ਦੋਗੇ ਥੋੜ੍ਹੀ ਦੇਰ ਲਈ। ਤੇ ਪਾਣੀ ਕਾਫੀ ਛੱਡਿਆ ਹੋਇਆ ਚਿਕਨ ਨੇ, ਦੇਖ ਸਕਦੇ ਹੋ। ਜਦੋਂ ਇਹ ਛੱਡੇਗਾ ਆਇਲ, ਫਿਰ ਆਪਾਂ ਇਹਦੇ ਵਿੱਚ ਬਾਕੀ ਚੀਜ਼ਾਂ ਦੇਖਦੇ ਆ ਪਾਉਣ ਵਾਸਤੇ, ਕਿਉਂਕਿ ਤੁਹਾਨੂੰ ਪਤਾ ਇੱਥੇ ਚਿਕਨ ਬਹੁਤ ਜਲਦੀ ਜਿਹੜਾ ਵਾ ਗਲ ਜਾਂਦਾ। ਤੇ ਸਿਰਫ ਇਹਨੂੰ ਹੀ ਥਾਈ ਫਿਲਟ ਨੂੰ ਥੋੜ੍ਹਾ ਟਾਈਮ ਲੱਗਦਾ ਤੇ ਇਹ ਥੋੜ੍ਹਾ ਵਧੀਆ ਵੀ ਬਣਦਾ ਵਾ। ਇਹਨੂੰ ਅਸੀਂ ਢੱਕ ਦਿੱਤਾ ਹੁਣ ਥੋੜ੍ਹੀ ਦੇਰ ਤੱਕ ਢੱਕ ਕੇ, ਤੇ ਇਹ ਜਿਹੜਾ ਵਾ ਸਟੀਮ ਨਾਲ ਗਲ ਜਾਏਗਾ ਤੇ ਫਿਰ ਆਪਾਂ ਇਹਨੂੰ ਕਰਾਂਗੇ ਕਿ ਭੁੰਨਾਂਗੇ ਇਹਨੂੰ ਚਿਕਨ। ਲਓ ਜੀ, ਮੈਂ ਵੇਖਣ ਆ ਗਈ ਹਾਂ ਵੀ ਚਿਕਨ ਸਾਡਾ ਕਿੰਨਾ ਕੁ ਰਹਿ ਗਿਆ ਪਾਣੀ, ਥੋੜ੍ਹਾ ਜਿਹਾ ਰਹਿ ਗਿਆ ਪਾਣੀ, ਬਸ ਸੁੱਕਣ ਹੀ ਵਾਲਾ। ਤੇ ਮੈਂ ਨੇੜੇ ਕਰਕੇ ਦਿਖਾਉਂਦੀ ਹਾਂ, ਆਹ ਦੇਖੋ ਪਾਣੀ 'ਚ ਕਿੱਦਾਂ ਭੁੱਜਦਾ ਪਿਆ। ਤੇ ਹੁਣ ਆਪਾਂ ਇਹਦੀ ਥੋੜ੍ਹੀ ਦੇਰ ਹੋਰ ਵੇਟ ਕਰਦੇ ਹਾਂ। ਆਹ ਹੈਗੀ ਆ ਰੈੱਡ ਥਾਈ ਕਰੀ ਵਾਲੀ ਸੌਸ ਆ। ਇਹਦੇ ਵਿੱਚ ਆਪਾਂ ਨੂੰ ਆਹ ਖੜੇ ਮਸਾਲੇ ਮਿਲਦੇ ਆ, ਹਰੀਆਂ ਮਿਰਚਾਂ ਤੇ ਨਾਲ ਮੇਥੀ ਆ, ਤੇ ਨਾਲ ਇੱਕ ਆਹ ਸੌਸ ਮਿਲਦੀ ਆ ਤੇ ਨਾਲ ਇੱਕ ਆਹ ਮੇਨ ਸੌਸ ਮਿਲਦੀ ਆ। ਇਹ ਆਪਾਂ ਤਿੰਨੇ ਮਿਲਾਵਾਂਗੇ ਤੇ ਨਾਲ ਵਿੱਚ ਉਹ ਕੋਕੋਨਟ ਜਿਹੜਾ ਮਿਲਕ ਆ, ਆਪਾਂ ਇਹਨੂੰ ਇਹਦੇ ਵਿੱਚ ਵੀ ਪਾਉਣਾ ਵਾ। ਤੇ ਇਹਦੇ ਵਿੱਚ ਅਸੀਂ ਇੱਕ ਸੌਸ ਜਿਹੜੀ ਆ ਪਾ ਦਿੱਤੀ ਹੋਈ ਆਹ ਵਾਲੀ ਛੋਟੀ ਵਾਲੀ ਸੌਸ, ਤੇ ਇਹਦਾ ਰੰਗ ਦੇਖੋ ਕਿੰਨਾ ਸੋਹਣਾ ਬਣ ਗਿਆ। ਤੇ ਖੜਾ ਮਸਾਲਾ ਵੀ ਆਪਾਂ ਪਾ ਦਿੱਤਾ ਇਹਦੇ ਵਿੱਚ। ਹੁਣ ਆਪਾਂ ਇਹਨੂੰ ਭੁੰਨਾਂਗੇ ਥੋੜ੍ਹੀ ਸਲੋ ਗੈਸ ਤੇ। ਥੋੜ੍ਹਾ ਕਲੋਜ਼ ਅਪ ਕਰਕੇ ਦਿਖਾਵਾਂ ਮੈਂ। ਹਾਂ
ਬਸ ਉਹ ਖੁਸ਼ਬੂ ਛੱਡ ਦਿੰਦੇ, ਫਿਰ ਬਣ ਗਿਆ
ਹਾਂ, ਜਦੋਂ ਸਮੈਲ ਆਉਣ ਲੱਗ ਜਾਂਦੀ ਆ ਫਿਰ ਬੰਦ ਕਰ ਦੇਣਾ।
ਔਰ
ਬਹੁਤ ਛੇਤੀ ਚਿਕਨ ਬਣ ਜਾਂਦਾ ਹੈ, ਬਸ ਭੁੰਨਣ ਦੀ ਲੋੜ ਹੁੰਦੀ, ਵਿੱਚ ਕੋਈ ਅਸੀਂ ਪਿਆਜ਼ ਵਗੈਰਾ ਕੁਛ ਨਹੀਂ ਪਾਇਆ, ਬਸ ਸੌਸਸ ਦੇ ਨਾਲ ਹੀ ਇਹਨੇ ਰੈਡੀ ਹੋ ਜਾਣਾ ਤੇ ਬੱਚੇ ਬੜਾ ਪਸੰਦ ਕਰਦੇ ਆ ਇਹਨੂੰ। ਇੱਥੇ ਅਸੀਂ ਹਰੀ ਮਿਰਚ ਕੱਟ ਰਹੇ ਹਾਂ, ਉਹ ਕਹਿੰਦੇ ਉੱਪਰ ਪਾਉਣੀ ਆ, ਮੈਂ ਕਿਹਾ ਪਾ ਲਓ ਫਿਰ ਉੱਪਰ ਤੁਸੀਂ ਇਹ ਹਰੀ ਮਿਰਚ। ਤੇ ਆ ਇੱਕ ਆ ਵੀ ਕੱਟਣੀ ਆ,
ਹਾਂ,
ਠੀਕ ਆ।
ਥੋੜੀ ਜਿਹੀ ਲਾਲ ਹੋ ਗਈ।
ਥੋੜਾ ਜਿਹਾ ਉਬਾਲਾ ਆ ਚੱਲਿਆ ਇਹਨੂੰ ਤੇ ਇਹਨੇ ਬਣ ਜਾਣਾ ਦੋ ਮਿੰਟ 'ਚ। ਤੇ ਚਿਕਨ ਗਲ ਵੀ ਗਿਆ ਵਾ, ਇੰਨਾ ਵਧੀਆ ਗਲ ਜਾਂਦਾ ਨਾ, ਬਹੁਤ ਛੇਤੀ ਗਲਦਾ। ਇਹ ਅਸੀਂ ਐਡੀਸ਼ਨ ਕਰਨ ਲੱਗੇ ਹਾਂ, ਇਹਦੇ ਵਿੱਚ ਚਿਲੀ ਪਾਊਡਰ ਪਾ ਦਿੰਦੇ ਹਾਂ। ਚਿਲੀ ਵੈਸੇ ਕਾਫੀ ਪਾਤੀ ਆ, ਪਰ ਰੈੱਡ ਚਿਲੀ ਪਾ ਦਿੰਦੇ ਹਾਂ ਥੋੜ੍ਹੀ ਜਿਹੀ ਹੋਰ। ਇਹਦੇ ਵਿੱਚ ਅਸੀਂ ਪਾਉਣ ਲੱਗੇ ਹਾਂ, ਆਪਣੇ ਸਵਾਦ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ, ਐਡ ਕਰ ਸਕਦੇ ਹੋ, ਕਿਉਂਕਿ ਨਮਕ ਜਿਹੜਾ ਇਹ 'ਚ ਇੰਨਾ ਨਹੀਂ ਹੁੰਦਾ। ਅਸੀਂ ਥੋੜ੍ਹਾ ਜਿਹਾ ਨਮਕ ਤੇ ਹਰੀ ਮਿਰਚ ਜਿਹੜੀ ਆ ਆਪ ਐਡ ਕੀਤੀ ਆ ਤੇ ਥੋੜ੍ਹੀ ਲਾਲ ਮਿਰਚ ਐਡ ਕੀਤੀ ਆ। ਦੇਗੀ ਮਿਰਚ ਤੁਹਾਡੀ ਮਰਜ਼ੀ ਆ।
ਚਿਕਨ ਤਿਆਰ ਹੁਣ। ਦੇਗੀ ਮਿਰਚ ਕਿਉਂ ਨਹੀਂ, ਉਹ ਦੂਸਰੇ ਚ ਪਾਈਦਾ ਨਾ, ਇੰਡੀਅਨ ਸਪਾਈਸਸ, ਫਿਰ ਉਹ ਬਲੈਂਡ ਹੋਰ ਤਰ੍ਹਾਂ ਦਾ ਹੁੰਦਾ ਨਾ।
ਦੇਗੀ ਮਿਰਚ ਨਾਲ ਕਲਰ, ਹਾਂ ਇਹ ਵੀ ਆ, ਪਰ ਇਹਨੂੰ ਆਪਾਂ ਥੋੜ੍ਹੀ ਇੰਡੀਅਨ ਟੱਚ ਜਿਹੀ ਦੇ ਦਿੱਤੀ, ਪਰ ਠੀਕ ਆ, ਨਹੀਂ ਇਹ ਵਧੀਆ।
ਇਹ ਇੰਡੀਅਨ ਡਿਸ਼ ਨਹੀਂ ਨਾ ਹੈਗੀ, ਇਹ ਤਾਂ ਥਾਈ ਹੈ।
ਹਾਂ ਥਾਈ ਆ, RED THAI CURRY। ਕਿੱਦਾਂ ਦਾ ਬਣਿਆ?
ਠੀਕ, ਬਹੁਤ ਬਹੁਤ ਵਧੀਆ,
ਹੂੰ ਵਧੀਆ ਬਣ ਗਿਆ। ਚਲੋ ਇਹਨੂੰ ਕਰਦੇ ਹੁਣ ਬੰਦ। ਤੇ ਇਹ ਬਣ ਗਿਆ ਤੇ ਸਗੋਂ ਚੌਲਾਂ ਨੂੰ ਥੋੜਾ ਟਾਈਮ ਲੱਗਣ ਡਿਆ, ਇੱਥੇ ਡੁੱਲ ਗਿਆ ਥੋੜਾ ਜਿਹਾ, ਚਲੋ ਕੋਈ ਗੱਲ ਨਹੀਂ।
ਪਰਫੈਕਟ।
ਲਓ ਜੀ, ਆਪਣਾ ਖਾਣਾ ਰੈਡੀ ਹੋ ਗਿਆ। ਇੱਧਰ ਚੌਲ ਤੇ ਇੱਧਰ ਅਸੀਂ ਚਿਕਨ ਜਿਹੜਾ ਬਣ ਗਿਆ, RED THAI CURRY। ਤੇ ਅਸੀਂ ਕਰਨ ਲੱਗੇ ਹੁਣ ਖਾਣਾ ਖਾਣ ਲੱਗੇ ਹਾਂ, ਕਰਨ ਲੱਗੇ ਇੰਜੋਏ। ਤੇ ਤੁਸੀਂ ਵੀ ਟਰਾਈ ਕਰਕੇ ਦੇਖਿਓ ਤੇ ਦੱਸਿਓ ਕਮੈਂਟਸ ਦੇ ਵਿੱਚ ਜੇ ਤੁਹਾਨੂੰ ਅੱਛਾ ਲੱਗਿਆ ਕਿ ਇਹ ਕਿਵੇਂ ਲੱਗਿਆ ਤੁਹਾਨੂੰ, ਤੇ ਕਮੈਂਟਸ ਕਰਕੇ ਦੱਸਿਓ। ਇਹ ਸੀਗਾ ਆਪਣਾ ਅੱਜ ਦਾ ਵਲੌਗ, ਜਿਹਦੇ ਵਿੱਚ ਆਪਾਂ ਨੇ ਤੁਹਾਨੂੰ ਰੈੱਡ ਥਾਈ ਕਰੀ ਤੇ ਨਾਲ ਰਾਈਸ ਬਣਾ ਕੇ ਦੱਸਿਆ। ਤੇ ਹੋਪ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਬਣਾ ਕੇ ਟਰਾਈ ਕਰੋਗੇ ਘਰ ਦੇ ਵਿੱਚ ਤੇ ਬੱਚਿਆਂ ਨੂੰ ਖਵਾਓਗੇ, ਸਪੈਸ਼ਲੀ ਜਿਹੜੇ ਬੱਚੇ ਜਿਹੜੇ ਆਸਟ੍ਰੇਲੀਅਨ ਨੇ ਕਾਫੀ ਲਾਈਕ ਕਰਦੇ ਨੇ। ਤੇ ਬਾਕੀ ਵੀ ਸਾਰੇ ਇੰਜੋਏ ਕਰ ਰਹੇ, ਅਸੀਂ ਵੀ ਘਰ ਵਾਲੇ ਅਸੀਂ ਵੀ ਖਾਵਾਂਗੇ, ਅਸੀਂ ਵੀ ਇੰਜੋਏ ਕਰਦੇ ਹਾਂ। ਤੇ ਮਿਲਦੇ ਹਾਂ ਨੈਕਸਟ ਵੀਡੀਓ ਨੈਕਸਟ ਵਲੌਗ ਦੇ ਨਾਲ। ਬਾਏ।